ਅੱਜ ਤੁਸੀਂ ਡੀਸੀ ਆਫਿਸ ਆਏ ਸੀ, ਕੀ ਖਾਸ ਕਾਰਨ ਸੀ?
ਖਾਸ ਕਾਰਨ ਜੀ ਕਿ ਅੱਜ ਜੋ ਸਾਡੇ ਚੋਣ ਕਮਿਸ਼ਨਰ ਨੇ ਇੱਥੇ ਦੇ, ਮੈਡਮ ਡੀਸੀ ਜੀ, ਉਹਨਾਂ ਨੇ ਅੱਜ ਇੱਥੇ ਬੁਲਾਇਆ ਸੀ, ਜਿਹੜੇ ਕਿ ਪੇਪਰਾਂ ਦੀ ਜਾਂਚ ਹੋਈ ਸੀ ਔਰ ਪੇਪਰਾਂ ਦੀ ਜਾਂਚ ਦੇ ਵਿੱਚ ਸਾਡੇ ਜਿਹੜੇ ਡਾਕੂਮੈਂਟ ਆ ਅਸੈਪਟ ਕੀਤੇ ਗਏ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਮੈਂ ਔਰ ਦੂਜਾ ਮੈਂ ਲੁਧਿਆਣੇ ਦੇ ਵੋਟਰਾਂ ਦਾ ਧੰਨਵਾਦ ਕਰਦਾ ਮੈਂ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਜਿਹੜੇ ਆ ਲਗਭਗ 15 ਦਿਨ ਹੋ ਗਏ ਆ ਰੈਗੂਲਰ ਮੈਨੂੰ ਆਪਣੇ ਮੁਹੱਲਿਆਂ 'ਚ ਬੁਲਾ ਕੇ ਆਪਣਾ ਪੂਰਨ ਸਮਰਥਨ ਦੇ ਰਹੇ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਮੈਂ ਔਰ ਉਹਨਾਂ ਨੂੰ ਬੇਨਤੀ ਕਰਦਾ ਮੈਂ ਕਿ ਜਿਹੜਾ ਇਹ ਜੋਸ਼ ਹੈਗਾ ਤੁਹਾਡੇ ਅੰਦਰ, ਇਹ ਬਰਕਰਾਰ ਰਹਿਣਾ ਚਾਹੀਦਾ 1 ਜੂਨ ਤੱਕ, ਕਿਉਂਕਿ 1 ਜੂਨ ਨੂੰ ਜੋ ਲੁਧਿਆਣੇ ਦੀ ਪੰਚਾਇਤ ਦੇ ਵਿੱਚ ਫੈਸਲਾ ਹੋਣਾ ਵਾ, ਜੋ ਕਿ 9 ਵਿਧਾਨ ਸਭਾ ਵਾ ਔਰ 9 ਵਿਧਾਨ ਸਭਾ ਦੀ ਜਿਹੜੀ ਵੱਡੀ ਪੰਚਾਇਤ ਆ, ਸਭ ਤੋਂ ਪਹਿਲਾਂ ਲੋਕ ਸਭਾ ਦੀ ਜਿਹੜੀ ਪੰਚਾਇਤ ਆਪਾਂ ਕਹਿੰਦੇ ਆ, ਉਹਨਾਂ ਨੇ ਫੈਸਲਾ ਕਰਨਾ ਮੈਂ ਤਾਂ ਤੁਹਾਡਾ ਵੀਰ ਜਿਹੜਾ, ਤੁਹਾਡਾ ਭਰਾ, ਤੁਹਾਡਾ ਲੁਧਿਆਣੇ ਦਾ ਸੇਵਾਦਾਰ ਨਰੇਸ਼ ਧੀਂਗਾਨ ਐਤਕੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਮੈਂ। ਮੈਂ ਆਜ਼ਾਦ ਤੌਰ ਦੇ ਵਿੱਚ ਇਲੈਕਸ਼ਨ ਦੇ ਵਿੱਚ ਖੜਾ ਹੋਇਆ ਮੈਂ ਔਰ ਤੁਹਾਡੇ ਆਸ਼ੀਰਵਾਦ ਨਾਲ ਹੋਇਆ ਮੈਂ। ਇਸ ਕਰਕੇ ਤੁਸੀਂ ਮੈਨੂੰ ਆਪਣੀ ਸੇਵਾ ਦਾ ਮੌਕਾ ਦਿਓ। ਔਰ ਅੱਜ ਲੁਧਿਆਣੇ ਦੀ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਸਮੱਸਿਆਵਾਂ। ਅੱਜ ਜਿਹੜਾ ਗਰੀਬ ਮਜ਼ਦੂਰ ਹੈ, ਉਹ ਤੜਫ ਰਿਹਾ ਹੈ ਬੁਰੀ ਤਰ੍ਹਾਂ। ਉਹ ਇੰਨਾ ਕੁ ਜ਼ਿਆਦਾ ਉਹਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ, ਕੱਪੜਾ ਪਾਉਣ ਨੂੰ ਨਹੀਂ ਮਿਲਦਾ। ਅੱਜ ਲੁੱਟਾਂ ਖੋਹਾਂ ਜਿਹੜੀਆਂ ਦਿਨ ਬਾ ਦਿਨ ਵਧੀ ਜਾ ਰਹੀਆਂ ਵਾ, ਤਾਂ ਇਹ ਸਾਰਾ ਕੁਝ ਜਿਹੜਾ ਮਜ਼ਦੂਰਾਂ ਨਾਲ ਹੋ ਰਿਹਾ। ਅੱਜ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਸੜਕਾਂ ਤੇ ਖੜੇ ਆ। ਹੁਣ ਐਮਐਸਪੀ ਦੀ ਗੱਲ ਸਰਕਾਰਾਂ ਨੇ ਕਰੀਆਂ, ਪਰ ਕਿਸੇ ਨੇ ਨਹੀਂ ਦਿੱਤੀ। ਅੱਜ ਵਪਾਰੀਆਂ ਦੀ ਗੱਲ ਕਰੀਏ, ਵਪਾਰੀ ਪਰੇਸ਼ਾਨ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਮਜ਼ਦੂਰ ਆ ਤੇ ਜਿਹੜਾ ਤਾਜ਼ਾ ਕਮਾਉਂਦਾ ਔਰ ਤਾਜ਼ਾ ਖਾਂਦਾ ਵਾ, ਉਹ ਵੀ ਅੱਜ ਪਰੇਸ਼ਾਨ ਹੈ। ਜਰਾ ਸੋਚ ਕੇ ਦੇਖੋ ਕਿ 8-9 ਹਜ਼ਾਰ ਦੇ ਵੀ ਕਿਤੇ ਅੱਜ ਗੁਜ਼ਾਰਾ ਹੋ ਸਕਦਾ ਵਾ? ਜਿਹੜੇ ਅੱਜ ਲੁਧਿਆਣੇ ਦੇ ਵਿੱਚ ਕੈਂਡੀਡੇਟ ਖੜੇ ਹੋਏ ਆ, ਜਿਹੜੇ ਕਿ ਬਹੁਤ ਸਾਰੇ ਤਾਂ ਕੋਈ ਬਾਹਰੋਂ ਆਇਆ ਵਾ ਔਰ ਕੋਈ ਜਿੱਤ ਕੇ ਜਿਹੜਾ ਦਿੱਲੀ ਜਾ ਕੇ ਬਹਿ ਜਾਂਦਾ ਵਾ, ਸਾਡੇ ਲੁਧਿਆਣੇ ਦੀ ਸਾਰ ਹੀ ਨਹੀਂ ਲੈਂਦੇ, ਨਾ ਕਿਸੇ ਦਾ ਫੋਨ ਚੱਕਦੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਮੈਂ ਕਿ ਹਮੇਸ਼ਾ ਮੈਂ ਤੁਹਾਡੇ ਵਿੱਚ ਰਿਹਾ ਮੈਂ ਔਰ ਤੁਹਾਡੇ ਵਿੱਚ ਰਵਾਂਗਾ। ਔਰ ਮੈਂ ਆਪਣੇ ਸਾਰੇ ਸਤਿਕਾਰਯੋਗ ਵੀਰਾਂ ਨੂੰ ਮੁਬਾਰਕਬਾਦ ਵੀ ਦਿੰਦਾ ਮੈਂ ਕਿ ਅੱਜ ਜਿਹੜੇ ਡਾਕੂਮੈਂਟ ਹੈ ਉਹ ਦਰੁਸਤ ਪਾਏ ਗਏ ਆ ਔਰ ਜਿਹੜੇ ਅਸੈਪਟ ਕੀਤੇ ਆ ਡੀਸੀ ਸਾਹਿਬ ਨੇ, ਤਾਂ ਉਹਦੇ ਲਈ ਮੈਂ ਲੁਧਿਆਣਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਮੈਂ ਔਰ ਆਸ ਕਰਦਾ ਮੈਂ ਕਿ ਉਹ ਅੱਗੇ ਵਾਸਤੇ ਵੀ ਜਿਹੜੇ ਜਿੰਨੇ ਵੀ ਕੈਂਡੀਡੇਟ ਖੜੇ ਆ, ਉਹ ਸਾਰਿਆਂ ਨੂੰ ਪੂਰਨ ਸਹਿਯੋਗ ਦੇਣਗੇ।
ਧੀਂਗਾਨ ਸਾਹਿਬ, ਕਈ ਪਾਰਟੀ
ਅੱਜ ਸਾਰੇ ਲੁਧਿਆਣੇ ਦੇ ਲੋਕ ਜਿਹੜੇ ਆ, ਵੋਟਰ ਸਪੋਰਟਰ ਸਾਰੇ ਨਿਰਾਸ਼ ਨੇ।
ਉਹ ਮਜਬੂਰੀ ਦੇ ਵਿੱਚ ਇਹ ਲੋਕਾਂ ਦੇ ਨਾਲ ਚੱਲ ਰਹੇ ਆ, ਕਿਉਂਕਿ ਕੋਈ ਨੌਕਰੀ ਕਰਦਾ, ਕੋਈ ਕਿਸੇ ਦਾ ਰਿਸ਼ਤੇਦਾਰ ਆ, ਕੋਈ ਕਿਸੇ ਦਾ, ਪਰ ਉਹ ਸਾਰੇ ਨਿਰਾਸ਼ ਹੈਗੇ ਆ ਔਰ ਉਹਨਾਂ ਨੂੰ ਇੱਕ ਆਸ ਦੀ ਕਿਰਨ ਜਿਹੜੀ ਨਜ਼ਰ ਆ ਰਹੀ ਆ। ਉਹ ਇਹ ਦੇਖ ਰਹੇ ਆ ਕਿਉਂਕਿ ਜਿਹੜੇ ਲੋਕ ਆਪਣੇ ਸਟੈਂਡ ਤੇ ਖੜੇ ਨਹੀਂ ਰਹਿ ਸਕਦੇ, ਉਹ ਸਾਡਾ ਭਲਾ ਕੀ ਕਰਨਗੇ? ਇਸ ਕਰਕੇ ਲੁਧਿਆਣੇ ਦੇ ਲੋਕ ਜਿਹੜੇ ਆ, ਉਹ ਇੰਤਜ਼ਾਰ ਕਰ ਰਹੇ ਆ ਨੂੰ ਵੀ ਕਦੋਂ 1 ਜੂਨ ਆਵੇ ਔਰ ਆਪਣਾ ਜਿਹੜਾ ਉਹਨਾਂ ਨੇ ਗੁੱਸਾ, ਤੁਸੀਂ ਦੇਖੋਗੇ ਲੁਧਿਆਣੇ ਦੇ ਲੋਕ ਉਹ ਗੁੱਸਾ ਇੰਨਾ ਤਗੜਾ ਕੱਢਣਗੇ ਕਿ ਜਿਹੜਾ ਬਟਨ ਮਸ਼ੀਨ ਦਾ ਵਾ, ਜਿਹੜਾ ਕਿ ਸਾਨੂੰ ਚੋਣ ਨਿਸ਼ਾਨ ਮਿਲੇਗਾ, ਉਹ ਬਟਨ ਹੀ ਘਿਸ ਜਾਣਾ ਵਾ, ਇੰਨੀਆਂ ਵੋਟਾਂ ਉਹਨਾਂ ਨੇ ਪਾਣੀਆਂ ਔਰ ਆਪਣਾ ਆਸ਼ੀਰਵਾਦ ਦੇ ਕੇ ਮੈਨੂੰ ਲੋਕ ਸਭਾ ਦੇ ਵਿੱਚ ਭੇਜਣਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।